Miss Universe 2024 ਦੇ ਜੇਤੂ ਦਾ ਐਲਾਨ ਕਰ ਦਿੱਤਾ ਗਿਆ ਹੈ। ਡੈਨਮਾਰਕ ਦੀ ਵਿਕਟੋਰੀਆ ਨੇ ਮਿਸ ਯੂਨੀਵਰਸ ਦਾ ਤਾਜ ਜਿੱਤਿਆ ਹੈ। ਉਸ ਨੇ 126 ਦੇਸ਼ਾਂ ਦੀਆਂ ਖੂਬਸੂਰਤ ਹਸੀਨਾਵਾਂ ਨੂੰ ਹਰਾ ਕੇ ਇਹ ਖਿਤਾਬ ਆਪਣੇ ਨਾਮ ਕੀਤਾ। ਵਿਕਟੋਰੀਆ ਨੇ ਸਟੇਜ ਤੇ ਪੁੱਛੇ ਗਏ ਸਵਾਲਾਂ ਦੇ ਸ਼ਾਨਦਾਰ ਜਵਾਬ ਦਿੱਤੇ ਅਤੇ ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਉਹ ਬਿਊਟੀ ਵਿਦ ਬ੍ਰੇਨ ਹੈ। ਹਾਲਾਂਕਿ ਜਨਤਕ ਤੌਰ ਤੇ ਉਸ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਪਰ ਸਿਰਫ ਇੰਨਾ ਪਤਾ ਹੈ ਕਿ ਉਸ ਨੇ ਸਿਰਫ 21 ਸਾਲਾਂ ਦੇ ਵਿੱਚ ਆਪਣਾ ਸੁਪਨਾ ਪੂਰਾ ਕੀਤਾ ਹੈ। ਵਿਕਟੋਰੀਆ ਇੱਕ ਚੰਗੀ ਡਾਂਸਰ ਹੋਣ ਦੇ ਨਾਲ-ਨਾਲ ਇੱਕ ਵਕੀਲ ਵੀ ਹੈ। ਵਿਕਟੋਰੀਆ ਨੇ ਆਪਣੇ ਸਵਾਲਾਂ ਦੇ ਜਵਾਬਾਂ ਦੇ ਨਾਲ ਜਿਊਰੀ ਨੂੰ ਸੰਤੁਸ਼ਟ ਕੀਤਾ। ਇਹ ਪੁੱਛੇ ਜਾਣ ਤੇ ਮਿਸ ਯੂਨੀਵਰਸ ਨੇ ਔਰਤਾਂ ਦੀਆਂ ਪੀੜ੍ਹੀਆਂ ਨੂੰ ਪ੍ਰੇਰਿਤ ਕੀਤਾ ਹੈ, ਤੁਹਾਨੂੰ ਦੇਖਣ ਵਾਲਿਆਂ ਲਈ ਤੁਹਾਡਾ ਕੀ ਸੰਦੇਸ਼ ਹੈ? ਇਸ ਦੇ ਜਵਾਬ ਦੇ ਵਿੱਚ ਵਿਕਟੋਰੀਆ ਨੇ ਕਿਹਾ, ਦੁਨੀਆ ਭਰ ਦੇ ਲੋਕਾਂ ਲਈ ਮੇਰਾ ਸੰਦੇਸ਼ ਹੈ ਕਿ ਜੋ ਮੈਨੂੰ ਦੇਖ ਰਹੇ ਹਨ ਕਿ ਤੁਸੀਂ ਜਿੱਥੋਂ ਵੀ ਹੋ, ਭਾਵੇਂ ਤੁਹਾਡਾ ਅਤੀਤ ਕੋਈ ਵੀ ਹੋਵੇ, ਤੁਹਾਨੂੰ ਆਪਣੀ ਸ਼ਕਤੀ ਦੇ ਨਾਲ ਇਸ ਨੂੰ ਹਮੇਸ਼ਾ ਬਦਲਣਾ ਪਵੇਗਾ, ਕਿਉਂਕਿ ਮੈਂ ਇਤਿਹਾਸ ਬਣਾਉਣਾ ਚਾਹੁੰਦੀ ਹਾਂ। ਇਸ ਲਈ ਮੈਂ ਆਪਣੇ ਅਤੇ ਆਪਣੇ ਸੁਪਨਿਆਂ ਤੇ ਵਿਸ਼ਵਾਸ ਰੱਖਦੀ ਹਾਂ। ਵਿਨਰ ਵਿਕਟੋਰੀਆ ਨੂੰ ਵਧਾਈ ਦੇਣ ਲਈ ਦੁਨੀਆ ਭਰ ਦੀਆਂ 120 ਤੋਂ ਵੱਧ ਸੁੰਦਰੀਆਂ ਨੇ ਘੇਰਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਮਿਸ ਯੂਨੀਵਰਸ ਦੀ ਪਹਿਲੀ ਰਨਰ ਅਪ ਨਾਈਜੀਰੀਆ ਦੀ ਚਿਨਮਾ, ਦੂਜੀ ਰਨਰ ਅਪ ਮੈਕਸੀਕੋ ਦੀ ਮਾਰੀਆ, ਤੀਜੀ ਰਨਰ ਅਪ ਥਾਈਲੈਂਡ ਦੀ ਉੱਪਲ ਅਤੇ ਚੌਥੀ ਰਨਰ ਅਪ ਇਲਿਆਨਾ ਹੈ।